ਚੰਗਾ ਕੀਤਾ। ਕਹਿੰਦੇ ਮੇਰੇ ਸਾਈਂ ਨੇ ਮੇਰਾ ਭਲਾ ਕੀਤਾ ਹੈ, ਉਹਨੇ ਮੇਰਾ ਚੰਗਾ ਕੀਤਾ। ਨਾਹੀ ਤਾਂ ਹਮ ਭੀ ਦਜਾਂ ਆਹੇ, ਨਹੀਂ ਤੇ ਮੈਂ ਵੀ ਇਸੇ ਅੱਗ ਵਿੱਚ ਸੜਨਾ ਸੀ। ਕਿਉਂਕਿ ਆਪਾਂ ਕਹਿੰਦੇ ਨਾ ਵੀ ਵੇਖੋ ਉਹਨੇ ਮੇਰੇ ਨਾਲ ਇਦਾਂ ਕੀਤਾ, ਮੈਂ ਵੀ ਉਹਦੇ ਨਾਲ ਇਦਾਂ ਕੀਤਾ। ਬਦਲਾਖੋਰੀ ਦੀ ਭਾਵਨਾ ਆ ਜਾਂਦੀ ਨਾ ਮਨ ਵਿੱਚ ਵੀ ਜੇ ਉਹਨੇ ਮੇਰੇ ਨਾਲ ਇਦਾਂ ਦਾ ਵਿਵਹਾਰ ਕੀਤਾ ਹੈ ਤੇ ਮੈਂ ਵੀ ਉਹਦੇ ਨਾਲ ਇਦਾਂ ਦਾ ਕੀਤਾ ਹੈ। ਤੇ ਐਸਾ ਬਹੁਤ ਵਾਰੀ ਸਾਨੂੰ ਆਸ-ਪਾਸ ਵੇਖਣ ਨੂੰ ਮਿਲਦਾ ਵੀ ਕੋਈ ਜਿੱਦਾਂ ਦਾ ਕਰਦਾ ਤੁਸੀਂ ਵੀ ਉਦਾਂ ਦਾ ਕਰੋ। ਪਰ ਗੁਰੂ ਬਾਬੇ ਦੇ ਘਰ ਬੈਠੇ ਸਾਹਿਬ ਨੇ ਆਖਿਆ, ਚਾਹ ਕੇ ਵੀ ਕਦੇ ਕਿਸੇ ਦਾ ਬੁਰਾ ਨਾ ਕਰੀ। ਜੇ ਭਲਾ ਨਹੀਂ ਨਾ ਕਰ ਸਕਦਾ ਤੇ ਆਖਿਆ ਕਦੇ ਕਿਸੇ ਦਾ ਬੁਰਾ ਨਾ ਚਿਤਵੀਂ, ਨਾ ਸੋਚੀ ਤੇ ਨਾ ਕਰੀ। ਹਰ ਵੇਲੇ ਚੰਗਾ ਕਰਨ ਦੀ ਸੋਚੀ, ਕਿਉਂਕਿ ਇਹ ਦਾਤ ਤੈਨੂੰ ਗੁਰੂ ਨੇ ਬਖਸ਼ਿਸ਼ ਰੂਪ ਵਿੱਚ ਦਿੱਤੀ ਹੈ। ਮਹਾਰਾਜ ਕਹਿੰਦੇ ਮਲੀਨ ਕਿਉਂ ਹਾਂ? ਕਿਉਂਕਿ ਜੀ ਵਿੱਚ ਹੋਰ ਹੈ ਤੇ ਮੁਖ ਵਿੱਚ ਹੋਰ ਹੈ। ਹਮਰੇ ਜੀ ਹੋਰ ਮੁਖ ਹੋਰ ਹੋਤ ਹੈ, ਹਮ ਕਰਮਹੀਣ ਕੂੜਿਆਰੀ। ਅਸੀਂ ਕਰਮਾਂ ਤੋਂ ਹੀਣੇ ਆ, ਅਸੀਂ ਉਹ ਕਰਮ ਨਹੀਂ ਕੀਤੇ ਬਾਬਾ ਜਿਹੜੇ ਕਰਮ ਤੂੰ ਸਾਨੂੰ ਕਰਨ ਵਾਸਤੇ ਆਖਿਆ ਸੀ। ਅਸੀਂ ਕਰਮਾਂ ਤੋਂ ਹੀਣੇ ਰਹੇ। ਤੇ ਜੇ ਇਹ ਸਮਝੀਏ ਵੀ ਕਰਮ ਤੇ ਕੋਈ ਛੱਡਦੇ ਨਹੀਂ ਹਾਂ ਬਾਬਾ, ਕਰਮ ਤੇ ਬਹੁਤ ਕਰਦੇ ਹਾਂ। ਫਿਰ ਸਾਹਿਬ ਕਿਰਪਾ ਕੀਤੀ ਵੀ ਇਹ ਜਿਹੜੇ ਕਰਮ ਨੇ, ਕਰਮੀ ਸਹਿਜ ਨਾ ਉਪਜੈ, ਇਹ ਉਹ ਕਰਮ ਆ ਜਿਨ੍ਹਾਂ ਤੋਂ ਸਾਨੂੰ ਗੁਰੂ ਨੇ ਰੋਕਿਆ ਹੈ। ਇਹਨਾਂ ਨਾਲ ਜੀਵਨ ਵਿੱਚ ਸਹਿਜ ਨਹੀਂ ਆਉਣਾ। ਕਰਮ ਇੱਥੇ ਉਹ ਪ੍ਰਮਾਣ ਆ ਜਿਹੜਾ ਸਾਨੂੰ ਗੁਰੂ ਨੇ ਆਖਿਆ ਕਰਨ ਵਾਸਤੇ। ਜਦੋਂ ਅਸੀਂ ਗੁਰੂ ਦੇ ਅਨੁਸਾਰੀ ਹੋ ਕੇ ਕਰਮ ਕਰਾਂਗੇ ਤਾਂ ਅੰਦਰ ਵੀ ਉਹ ਹੋ ਜਾਏਗਾ ਤੇ ਬਾਹਰ ਵੀ ਉਹ ਹੋ ਜਾਏਗਾ। ਇਹੀ ਤੇ ਗੱਲ ਬਾਬੇ ਨਾਨਕ ਨੇ ਭੂਮੀਏ ਚੋਰ ਨੂੰ ਦੱਸੀ ਸੀ। ਉਹਨਾਂ ਆਖਿਆ ਬਾਬਾ ਤੇਰਾ ਸਿੱਖ ਬਣਨਾ। ਸਾਹਿਬ ਆਖਿਆ ਕੰਮ ਕੀ ਕਰਦਾ? ਉਹ ਕਹਿੰਦਾ ਮਹਾਰਾਜ ਚੋਰੀ ਕਰਦਾ। ਸਾਹਿਬ ਕਹਿੰਦੇ ਛੱਡ ਦੇ। ਕਹਿੰਦਾ ਜੀ ਛੱਡਿਆ ਨਹੀਂ ਜਾਣਾ।
ਹਜ਼ੂਰ ਨੇ ਜਾਣ ਲਿਆ ਵੀ ਇਹਦੇ ਅੰਦਰ ਉਹ ਚਿਣਗ ਹੈ, ਭਾਵਨਾ ਹੈ ਵੀ ਇਹ ਛੱਡਣਾ ਚਾਹੁੰਦਾ ਹੈ। ਵੇਖੋ, ਇਹ ਵੀ ਤੇ ਇੱਕ ਭਾਵਨਾ ਦੀ ਖੇਡ ਹੈ ਨਾ ਵੀ ਬੰਦਾ ਛੱਡਣਾ ਨਾ ਚਾਹੇ ਤੇ ਉਹ ਆਖੇ ਵੀ ਗੁਰੂ ਮੇਰਾ ਭਲਾ ਨਹੀਂ ਕਰ ਰਿਹਾ। ਸਾਹਿਬ ਨੇ ਫਿਰ ਆਖਿਆ, ਤਿੰਨ ਗੱਲਾਂ ਚੇਤੇ ਰੱਖੀਂ। ਉਹਨਾਂ ਆਖਿਆ ਜੀ ਸੱਤ ਬਚਨ, ਵੀ ਇੱਕ ਤੂੰ ਝੂਠ ਨਾ ਬੋਲੀਂ, ਦੂਜਾ ਤੂੰ ਕਿਸੇ ਦਾ ਲੂਣ ਖਾਵੇਂ ਤੇ ਉਹ ਹਰਾਮ ਨਾ ਕਰੀਂ, ਤੇ ਤੀਜੀ ਗੱਲ, ਤੇਰੇ ਕਰਕੇ ਕਿਸੇ ਹੋਰ ਨੂੰ ਦੋਸ਼ੀ ਕਿਹਾ ਜਾਏ ਤੇ ਇਹ ਗੱਲ ਤੂੰ ਪ੍ਰਵਾਨ ਨਾ ਕਰੀਂ। ਜਿੱਥੇ ਤੇਰੀ ਮੌਜੂਦਗੀ ਹੈ ਉੱਥੇ ਆਖੀਂ ਵੀ ਹਾਂ, ਮੈਂ ਇੱਥੇ ਮੌਜੂਦ ਸਾਂ। ਜੀਵਨ ਬਦਲ ਗਿਆ। ਚੋਰੀ ਕਰਨ ਗਿਆ, ਪਹਿਰੇਦਾਰ ਨੇ ਪੁੱਛਿਆ ਕੌਣ? ਕਹਿੰਦਾ ਜੀ ਚੋਰ ਹਾਂ। ਉਹਨਾਂ ਆਖਿਆ ਮਖੌਲ ਕਰਦਾ ਹੋਏਗਾ। ਅੱਗੇ ਚਲਿਆ ਗਿਆ। ਉਹਨੇ ਜਦੋਂ ਪੰਡਾਂ ਬੰਨ੍ਹ ਲਈਆਂ ਤੇ ਭੁੱਖ ਲੱਗ ਗਈ। ਫਿਰ ਰਸੋਈ ਚੋਂ ਕੁਝ ਖਾਧਾ। ਹੁਣ ਆਖਿਆ ਵੀ ਲੂਣ ਖਾ ਲਿਆ, ਹਰਾਮ ਨਹੀਂ ਕਰਨਾ। ਸਾਰਾ ਕੁਝ ਉਸੇ ਤਰ੍ਹਾਂ ਛੱਡ ਕੇ ਚਲਿਆ ਗਿਆ। ਅਗਲੇ ਦਿਨ ਢੰਡੋਰਾ ਪਿੱਟਿਆ, ਆਖਿਆ ਕੋਈ ਰਾਜੇ ਦੇ ਮਹਿਲ ਵਿੱਚ ਚੋਰੀ ਕਰਨ ਆਇਆ, ਪਰ ਸਾਰਾ ਕੁਝ ਛੱਡ ਗਿਆ। ਜਿੰਨੇ ਸ਼ਹਿਰ ਦੇ ਆਲੇ ਦੁਆਲੇ ਦੇ ਚੋਰ ਸਨ, ਸਾਰੇ ਇਕੱਠੇ ਕਰ ਲਏ। ਜਦੋਂ ਉਹਨਾਂ ਨੂੰ ਸਜ਼ਾ ਦੇਣ ਲੱਗੇ, ਕੁੱਟ ਪੈਣ ਲੱਗੀ, ਆ ਗਿਆ, ਹਾਜ਼ਰ ਹੋ ਗਿਆ। ਉਹ ਕਹਿੰਦਾ ਜੀ ਮੈਂ ਕੀਤਾ ਸਾਰਾ ਕੁਝ, ਇਹਨਾਂ ਨੂੰ ਕੁਝ ਨਾ ਆਖੋ। ਇਸ ਕਰਕੇ ਗੁਰੂ ਨਾਨਕ ਦੀ ਸਿੱਖੀ ਕੀ ਹੈ? ਗੁਰੂ ਨਾਨਕ ਦੇ ਬਚਨ ਨੂੰ ਮੰਨ ਲੈਣਾ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਹ ਕਥਾ ਹੈ ਉਸ ਮਾਲਕ ਦੀ ਉਸਤਤ ਹੈ, ਜੋ ਗੁਰੂ ਨੇ ਕਿਹਾ ਉਹਨੂੰ ਭਲਾ ਕਰਕੇ ਮੰਨ ਲਿਆ। ਨਹੀਂ ਤੇ ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚੇ ਆ। ਬਾਬਾ ਫਰੀਦ ਸਾਹਿਬ ਕਹਿੰਦੇ, ਜਿਨ੍ਹਾਂ ਦੇ ਮਨ ਹੋਰ ਆ, ਜਿਨ੍ਹਾਂ ਦੇ ਮੁਖ ਹੋਰ ਆ, ਉਹ ਅਸਲ ਵਿੱਚ ਕੱਚੇ ਕੰਡਿਆਂ ਵਾਲੇ ਆ। ਤੇ ਭੱਟ ਸਾਹਿਬਾਨ ਨੇ ਇਹੋ ਤੇ ਬੇਨਤੀ ਕੀਤੀ ਸੀ, ਰਹਿਓ ਸੰਤ ਹਉ ਟੋਲ ਸਾਧ ਬਹੁਤੇਰੇ ਡਿਠੇ, ਸੰਨਿਆਸੀ ਤਪੱਸੀ ਮੁਖੋਂ ਇਹ ਪੰਡਤ ਮਿੱਠੇ। ਕਹਿਤਿਆਂ ਉਹਨਾਂ ਨੇ ਆਖਿਆ ਵੀ ਜੋ ਕੁਝ ਕਹਿੰਦੇ ਉਹਨਾਂ ਨੂੰ ਸੁਣਿਆ ਪਰ ਖੁਸ਼ੀ ਨਹੀਂ ਆਈ।
ਬੜੇ ਬੜੇ ਪੰਡਤ ਵੇਖੇ, ਬੜੇ ਬੜੇ ਤਪੱਸੀ ਵੇਖੇ, ਬਰਸ ਏਕ ਹਉ ਫਿਰਿਓ, ਕਿਨੇ ਨ ਪਰਚੋ ਲਾਇਓ। ਕਹਿਤਿਆਂ ਕਹਿਤੀ ਸੁਣੀ, ਰਹਿਤ ਕੋ ਖੁਸ਼ੀ ਨਾ ਆਇਓ। ਆਖਿਆ ਜੀ ਜੋ ਕੁਝ ਆਖਦੇ ਸਨ, ਜਦੋਂ ਉਹਨਾਂ ਦੇ ਮੁਖ ਤੋਂ ਸੁਣੀਦਾ ਸੀ ਤੇ ਆਖੀਦਾ ਸੀ ਵੀ ਵਾਹ ਵਾਹ, ਇੰਨਾ ਗਿਆਨ, ਇੰਨੇ ਡੂੰਘੇ ਗਹਿਰੇ ਉਤਰੇ ਹੋਏ ਆ। ਪਰ ਸਾਹਿਬ ਜਦੋਂ ਉਹਨਾਂ ਦੀ ਰਹਿਤ ਵੇਖੀਦੀ ਸੀ, ਫਿਰ ਉਦਾਸ ਹੋ ਜਾਈਦਾ ਸੀ, ਫਿਰ ਪੱਲੇ ਨਿਰਾਸ਼ਤਾ ਪੈਂਦੀ ਸੀ ਵੀ ਬਾਬਾ ਬਾਤਾਂ ਇੰਨੀਆਂ ਵੱਡੀਆਂ ਵੱਡੀਆਂ ਤੇ ਕਿਰਦਾਰ ਇੰਨੇ ਹੌਲੇ। ਅੱਜ ਵੀ ਵੇਖੋ ਨਾ, ਐਸੇ ਕਿੰਨੇ ਨੇ ਜਿਨ੍ਹਾਂ ਨੇ ਇਹ ਦਾਅਵਾ ਕਰਨਾ ਵੀ ਅਸੀਂ ਤੁਹਾਨੂੰ ਰੱਬ ਦੇ ਨੇੜੇ ਲੈ ਕੇ ਚੱਲੇ ਹਾਂ, ਆਓ ਸਾਡੇ ਪਿੱਛੇ ਤੁਰੋ, ਅਸੀਂ ਤੁਹਾਨੂੰ ਦੱਸਦੇ ਹਾਂ ਕੀ ਕਰਮ ਕਰਨਾ ਹੈ। ਪਰ ਜਦੋਂ ਫਿਰ ਉਹਨਾਂ ਦੀਆਂ ਖਬਰਾਂ ਨਸ਼ਰ ਹੁੰਦੀਆਂ, ਫਿਰ ਆਪਾਂ ਵੇਖਦੇ ਹਾਂ ਵੀ ਇਹ ਤੇ ਕਹਿੰਦੇ ਕੀ ਸੀ ਤੇ ਹੈ ਕੀ। ਇਸ ਕਰਕੇ ਆਖਿਆ ਵੀ ਅਸੀਂ ਬੜਾ ਘੋਖ ਕੇ, ਬੜਾ ਇੱਧਰ ਉੱਧਰ ਜਾ ਕੇ ਮਹਾਰਾਜ ਤੇਰੇ ਕੋਲ ਆਏ ਆ, ਕਿਉਂਕਿ ਇਹਨਾਂ ਦੀ ਰਹਿਤ ਨੂੰ ਵੇਖਿਆ, ਫਿਰ ਜੀਵਨ ਵਿੱਚ ਕੋਈ ਖੁਸ਼ੀ ਨਹੀਂ ਹੋਈ। ਤੂੰ ਕਿਰਪਾ ਕਰ, ਜਿਵੇਂ ਦੇ ਤੇਰੇ ਬਚਨ ਆ ਤਿਵੇਂ ਦੀ ਤੇਰੀ ਰਹਿਤ ਹੈ। ਹਜ਼ੂਰ ਆਖਿਆ, ਤੂੰ ਪਵਿੱਤਰ ਹੈ, ਪਾਵਨ ਹੈ, ਇਹ ਸਾਡੇ ਕਰਮ ਆ ਕਿ ਅਸੀਂ ਕੂੜੇ ਆ ਰਹੇ ਹਾਂ, ਅਸੀਂ ਜੁਠਾਰੀ ਹਾਂ, ਤੇ ਇੱਥੇ ਆ ਕੇ ਸਾਨੂੰ ਪਤਾ ਕਿ ਜੀਵਨ ਬਦਲ ਜਾਂਦਾ ਹੈ। ਇੱਥੇ ਆ ਕੇ ਤੂੰ ਮਿਹਰ ਕਰਦਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਬਹਾਦਰ ਸ਼ਾਹ ਦੇ ਕੋਲ ਕਾਜ਼ੀ ਨੇ ਪੁੱਛਿਆ, ਉਹਨ ਆਖਿਆ, ਮਹਾਰਾਜ ਮੇਰੇ ਮਨ ਵਿੱਚ ਇੱਕ ਵਲਵਲਾ ਹੈ, ਜਦੋਂ ਮੈਂ ਤੁਹਾਡੇ ਸਿੱਖਾਂ ਨੂੰ ਮਿਲਦਾ, ਉਹ ਆਖਦੇ ਜਦੋਂ ਗੁਰੂ ਨਾਨਕ ਦੇ ਘਰ ਮਸਤਕ ਟੇਕੀਏ ਤੇ ਭਾਗ ਬਦਲ ਜਾਂਦੇ ਆ, ਪਰ ਮਹਾਰਾਜ ਭਾਗ ਤੇ ਇਦਾਂ ਬਦਲਦੇ ਨਹੀਂ। ਸਾਹਿਬ ਆਖਿਆ, ਇਹ ਮੋਹਰ ਹੈ, ਕਾਜੀ ਸਾਹਿਬ ਇਹਦੇ ਅੱਖਰ ਪੜ੍ਹ ਕੇ ਸੁਣਾਓ। ਤੇ ਮੋਹਰ ਦੇ ਅੱਖਰ ਪੁੱਠੇ ਹੁੰਦੇ ਆ। ਉਹਨਾਂ ਆਖਿਆ ਵੀ ਮਹਾਰਾਜ ਪੜ੍ਹੇ ਨਹੀਂ ਜਾਂਦੇ। ਜਦੋਂ ਉਸ ਮੋਹਰ ਦਾ ਛਾਪਾ ਲਾਇਆ, ਅੱਖਰ ਸਿੱਧੇ ਹੋ ਗਏ। ਉਹ ਕਾਜੀ ਨੇ ਪੜ੍ਹ ਦਿੱਤੇ।
ਆਖਿਆ ਗੁਰੂ ਦਾ ਘਰ ਐਸਾ ਹੈ, ਜਦੋਂ ਅਸੀਂ ਆ ਕੇ ਗੁਰੂ ਅੱਗੇ ਅਰਦਾਸ ਕਰਦੇ ਹਾਂ, ਇੱਥੇ ਆ ਕੇ ਸਿਜਦਾ ਕਰਦੇ ਹਾਂ, ਉਸ ਵੇਲੇ ਸਾਨੂੰ ਸਾਡੇ ਮਸਤਕ ਦੇ ਇਹ ਲੇਖ ਕਰਮ ਪੜ੍ਹਨੇ ਆ ਜਾਂਦੇ ਆ। ਅਸੀਂ ਆਪਣੇ ਅੰਦਰ ਝਾਤ ਮਾਰਦੇ ਹਾਂ ਵੀ ਮਹਾਰਾਜ ਸਾਡੇ ਕਰਮ ਕੀ ਆ, ਅਸੀਂ ਕੀ ਕਰ ਰਹੇ ਹਾਂ, ਸਾਨੂੰ ਕੀ ਕਰਨਾ ਚਾਹੀਦਾ ਹੈ। ਇਹ ਤੇ ਅਰਦਾਸ ਰੂਪ ਵਿੱਚ ਆਖਿਆ ਨਾ ਵੀ ਵੇਖ ਆਪਣੇ ਬੰਦੇ ਦੇ ਭਾਗ, ਵੇਖ ਮੇਰੇ ਕਰਮ ਕੀ ਆ। ਹੁਣ ਸਤਿਗੁਰ ਦੀ ਬਾਣੀ ਵਿੱਚ ਕਿਰਪਾ ਕੀਤੀ, ਤੁਮ ਚੰਦਨ ਹਮ ਇਰੰਡ ਬਾਪੁਰੇ, ਸੰਗ ਤੁਮਾਰੇ ਬਾਸਾ। ਆਖਿਆ ਸਤਿਗੁਰ ਤੂੰ ਪਵਿੱਤਰ ਹੈ, ਉੱਤਮ ਹੈ, ਤੂੰ ਚੰਦਨ ਹੈ ਤੇ ਅਸੀਂ ਇਰੰਡ ਵਰਗੇ ਹਾਂ, ਪਰ ਮਿਹਰ ਇਹ ਹੋਈ ਵੀ ਸਾਡਾ ਤੇਰੇ ਨਾਲ ਵਸੇਬਾ ਹੈ, ਤੇਰੇ ਨਾਲ ਸਾਡੀ ਸਾਂਝ ਹੈ, ਤੇ ਜੇ ਤੇਰੇ ਨਾਲ ਸਾਡੀ ਸਾਂਝ ਬਣੀ ਤੇ ਕੀ ਹੋਏਗਾ? ਨੀਚ ਰੂਖ ਤੇ ਊਚ ਭਏ ਹੈ, ਗੰਧ ਸੁਗੰਧ ਨਿਵਾਸਾ। ਤੇਰੇ ਵਾਲੀ ਸੁਗੰਧੀ ਸਾਡੇ ਜੀਵਨ ਚ ਆਉਣੀ ਸ਼ੁਰੂ ਹੋ ਜਾਏਗੀ, ਕਿਉਂਕਿ ਚੰਦਨ ਦੀ ਖੂਬੀ ਹੈ ਨਾ ਵੀ ਜੇ ਕੁਝ ਘਾਹ, ਜੋ ਕੁਝ ਦਰਖਤ ਉਹਦੇ ਨੇੜੇ ਹੋਵੇ, ਉਹਦੇ ਚੋਂ ਚੰਦਨ ਦੀ ਸੁਗੰਧੀ ਆਉਣ ਲੱਗ ਜਾਂਦੀ ਹੈ। ਤੇ ਮਹਾਰਾਜ ਦੀ ਬਾਣੀ ਨੇ ਆਖਿਆ ਖਾਲੀ ਵਾਂਸ ਵਰਗਾ ਨਾ ਬਣ ਕੇ ਆਈਂ, ਕਿਉਂਕਿ ਜੇ ਵਾਂਸ ਵਰਗਾ ਹੋਇਆ ਫਿਰ ਚੰਦਨ ਦੀ ਸੁਗੰਧੀ ਉਹਦੇ 'ਚ ਨਹੀਂ ਆਉਂਦੀ, ਕਿਉਂਕਿ ਅੰਦਰ ਪੋਲ ਹੈ। ਖੇਡ ਹੀ ਸਾਰੀ ਅੰਦਰ ਦੀ ਨੀਤ ਦੀ ਹੈ, ਖੋਟ ਨੀਤ ਦੀ ਹੈ ਨਾ। ਇਸ ਕਰਕੇ ਆਖਿਆ ਵੀ ਜੇ ਸੁਗੰਧੀ ਲੈਣੀ ਹੈ, ਉਹ ਸੁਗੰਧੀ ਬਖਸ਼ ਦਿੰਦਾ ਆਪਣੀ, ਪਰ ਉਹਦੇ ਨਾਲ ਸੰਗਤ ਕਰੀਂ। ਨੀਚ ਰੂਖ ਤੇ ਊਚ ਭਏ ਹੈ, ਗੰਧ ਸੁਗੰਧ ਨਿਵਾਸਾ। ਕੀ ਕਰਨਾ ਪਏਗਾ? ਮਾਧੋ ਸਤ ਸੰਗਤ ਸ਼ਰਨ ਤੁਮਾਰੀ। ਹੇ ਮੇਰੇ ਮਾਲਕ, ਇਸ ਸਤ ਸੰਗਤ ਵਿੱਚ ਆ ਕੇ ਬੈਠੀਏ, ਤੇਰੀ ਸ਼ਰਨ ਵਿੱਚ ਆਈਏ। ਹਮ ਔਗਣ ਤੁਮ ਉਪਕਾਰੀ, ਕਿਉਂਕਿ ਅਸੀਂ ਔਗਣਾਂ ਦੇ